ਹਾਂਜੀ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਆਪਣੇ YouTube channel dhindsa ਸੱਤ ਸੌ ਚੁਤਾਲੀ ਵਾਲਿਆਂ ਤੇ। ਤੇ ਜਿਵੇਂ ਕਿ ਆਪਾਂ ਤੁਹਾਨੂੰ ਦੱਸਿਆ ਕਿ ਪਿਛਲੀ ਵੀਡੀਓ 'ਚ ਵੀ ਜਿਹੜੀ ਰਟੋਲਾ ਤੋਂ ਲੀਲੋਵਾਲ ਨੂੰ ਨਹਿਰ ਜਾਂਦੀ ਹੈਗੀ, ਉਹ ਨਹਿਰ ਟੁੱਟ ਗਈ ਖੜਿਆਲ ਦੇ ਵਿਚਾਲੇ, ਤੇ ਇਹ ਨਹਿਰ ਨੂੰ ਹੁਣ ਬੰਦ ਕਰਨ ਦੀ ਕੋਸ਼ਿਸ਼ ਕ- ਕਰੀ ਜਾ ਰਹੀ ਹੈ ਕਿਤੇ, ਪਰ ਇਹ ਨਹਿਰ ਬੰਦ ਹੋਣ ਦਾ ਨਾਮ ਨਹੀਂ ਲੈ ਰਹੀ ਹੈਗੀ। ਤੇ ਇਹਦਾ ਜਿਹੜਾ ਪਾੜ ਹੈਗਾ ਨਹਿਰ ਦਾ, ਉਹ ਪਹਿਲਾਂ ਘੱਟ ਸੀਗਾ ਤੇ ਹੁਣ ਮਿੱਟੀ ਖੁਰ ਖੁਰ ਕੇ ਪਾੜ ਜਿਹੜਾ ਨਹਿਰ ਦਾ ਉਹ ਵੱਡਾ ਹੋਈ ਜਾਂਦਾ ਗਾ। ਤੇ ਬਾਕੀ ਪਾਣੀ ਦੀ ਸਪੀਡ ਆ ਜਿਹੜੀ ਬਹੁਤ ਜ਼ਿਆਦਾ ਕਿਤੇ ਇੱਧਰ ਜੇਸੀਬੀ ਵੀ ਲੱਗੀ ਹੋਈ। ਤੇ ਬਾਕੀ ਹਜੇ ਪ੍ਰਸ਼ਾਸਨ ਵੀ ਸਾਥ ਨਹੀਂ ਦੇ ਰਿਹਾ ਹੈਗਾ। ਆਪਣੇ ਕਿਸਾਨ ਵੀਰਾਂ ਦਾ ਕਹਿਣਾ ਗਾ ਵੀ ਹਜੇ ਪ੍ਰਸ਼ਾਸਨ ਸਾਥ ਨਹੀਂ ਦੇ ਰਿਹਾ। ਤੇ ਬਾਕੀ ਪਹਿਲਾਂ ਵੀ ਉਮੀਦ ਸੀਗੀ ਵੀ ਇਹ ਨਹਿਰ ਟੁੱਟੂਗੀ, ਤੇ ਉਦੋਂ ਵੀ ਫੋਨ ਕੀਤੇ ਸੀਗੇ ਬਹੁਤ ਸਾਰੇ ਨਹਿਰੀ ਮਹਿਕਮੇ ਵਾਲਿਆਂ ਨੂੰ, ਕਰ- ਪਰ ਕਿਸੇ ਨੇ ਕਹਿੰਦੇ ਸੁਣੀ ਨਹੀਂ ਹੈਗੀ। ਤੇ ਬਾਕੀ ਦੇਖਦੇ ਆਂਗੇ ਹੁਣ ਕਿੰਨੇ ਟਾਈਮ 'ਚ ਬੰਦ ਹੁੰਦੀ ਹੈਗੀ। ਤੇ ਬਾਕੀ ਇੱਧਰ ਜੇਸੀਬੀ ਵੀ ਲਾਈ ਹੋਈ ਆ ਆਪਣੇ ਕਿਸਾਨ ਭਰਾਵਾਂ ਨੇ, ਤੇ ਬੋਰੀ ਦੇ ਗੱਟੇ ਵੀ ਆ ਤੁਸੀਂ ਦੇਖ ਸਕਦੇ ਹੋ, ਐਂ ਖਿੱਚ ਖਿੱਚ ਕੇ ਨਿੰਮ ਲਾਉਣੇ ਪੈ ਰਹੇ ਨੇਗੇ। ਤੇ ਬਾਕੀ ਨਿੰਮ ਵੀ ਜਿਹੜੇ ਖੜਦੇ ਨਹੀਂ ਹੈਗੇ, ਉਹ ਪਾਣੀ ਦੀ ਸਪੀਡ ਆ ਉਹ ਦੇਖੋ ਅੱਗੇ ਲੰਘ ਜਾਂਦੇ ਨੇਗੇ, ਤੇ ਉਧਰ ਵਾਹਨ 'ਚ ਵੀ ਲੰਘ ਜਾਂਦੇ ਨੇਗੇ, ਉਹ ਦੇਖੋ ਜਿਵੇਂ ਅੱਗੇ ਪਏ ਨੇ। ਤਾਂ ਇਹਦੇ ਕਰਕੇ ਬਹੁਤ ਜ਼ਿਆਦਾ ਦਿੱਕਤ ਆ ਰਹੀ ਹੈ ਕਿਤੇ। ਬਾਕੀ ਜੀਰੀਆਂ ਤੇ ਹਨਾ ਮੱਕੀਆਂ ਦਾ ਵੀ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਤੇ ਆਪਾਂ ਨੂੰ ਪਤਾ ਹੀ ਹੈਗਾ ਵੀ ਮੱਕੀ 'ਚ ਤਾਂ ਦੋ ਦਿਨ ਪਾਣੀ ਖੜ੍ਹ ਜੇ ਜ਼ਿਆਦਾ ਤਾਂ ਉਹਦੀ ਖਰਾਬ ਹੋ ਜਾਂਦੀ ਆ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਹਨਾ ਯਾਰ ਕਿੰਨੀ ਦੁੱਖ ਪਰੇਸ਼ਾਨੀ ਕੱਟਣੀ ਪੈ ਰਹੀ ਆ ਕਿਸਾਨ ਭਰਾਵਾਂ ਨੂੰ। ਤੇ ਬਾਕੀ ਨਹਿਰ ਟੁੱਟਣ ਦਾ ਕੀ ਕਾਰਨ ਹੋ ਸਕਦਾ? ਉਹ ਕਾਰਨ ਹੈਗਾ ਗਾ, ਇੱਕ ਤਾਂ ਇਹ 'ਚ ਪਾਣੀ ਵੱਧ ਸੀਗਾ ਜੀ, ਤੇ ਬਾਕੀ ਇੱਕ ਨਹਿਰ ਆ ਜਿਹੜੀ ਉਹ ਥਾਂ ਥਾਂ ਤੋਂ ਖਰਾਬ ਹੋਈ ਪਈ ਹੈਗੀ। ਤੇ ਬਾਕੀ ਉੱਥੋਂ ਤੁਸੀਂ ਜੇ ਦੇਖਿਓ, ਹੁਣ ਆਪਾਂ ਤੁਹਾਨੂੰ ਅੱਗੇ ਵੀਡੀਓ 'ਚ ਦਿਖਾਉਣੇ ਆਂਗੇ। ਤੇ ਬਾਕੀ ਆਹ ਦੇਖੋ ਜੀ, ਉੱਥੋਂ ਨਹਿਰ ਆ ਜਿਹੜੀ ਉਹ ਖੁਰਨ ਲੱਗ ਗਈ, ਮਿੱਟੀ ਜਿਹੜੀ ਖੁਰ ਜਾਂਦੀ ਹੈਗੀ ਉੱਥੋਂ, ਤੇ ਫਿਰ ਡਾਣੇ ਖੜਦੇ ਨਹੀਂ ਹੈਗੇ, ਉਹ ਵਾਹਣ 'ਚ ਲੰਘ ਜਾਂਦੇ ਨੇ। ਇਹੀ ਵੱਡੀ ਦਿੱਕਤ ਹੈਗੀ। ਤੇ ਇੱਧਰਲੇ ਪਾਸੇ ਤੁਸੀਂ ਦੇਖ ਸਕਦੇ ਹੋਗੇ ਪਾਣੀ ਜਿਹੜਾ ਇਹ ਇੱਧਰ ਨੂੰ ਜਾ ਰਿਹਾ ਹੈਗਾ ਦੂਜੇ ਪਾਸੇ ਖੜਿਆਲ ਤੋਂ ਖੜਿਆਲ ਕੋਠਿਆਂ ਨੂੰ। ਤੇ ਬਾਕੀ ਪਾਣੀ ਦੀ ਜਿਹੜੀ ਸਪੀਡ ਆ ਉਹ ਵੀ ਜ਼ਿਆਦਾ ਹੈਗੀ, ਤੇ ਪਾਣੀ ਹਨਾ ਹੈਗਾ ਵੀ ਬਹੁਤ ਜ਼ਿਆਦਾ ਹੈਗਾ।